ਪਿਆਰੇ ਖਾਲਸਾ ਜੀ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ jathedar Budha Dal Doaba. ਮੈਂ ਸਭ ਤੋਂ ਪਹਿਲੋਂ ਜਿਹੜੇ ਵੀਰ ਫੇਸਬੁੱਕ ਤੇ ਗਰੁੱਪ ਚਲਾਉਂਦੇ ਹਨ, ਮੈਂ ਉਹਨਾਂ ਦਾ ਬੜਾ ਧੰਨਵਾਦੀ, ਕਿਉਂਕਿ ਬਹੁਤ ਸਾਥ ਦਿੰਦੇ ਹਨ। ਅਤੇ ਇਸੇ ਪ੍ਰਕਾਰ ਨਾਲ ਮੈਂ ਹੁਣ ਵੀ ਉਹਨਾਂ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਇਹ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ ਅਤੇ ਸਾਥ ਆਪਣਾ ਜ਼ਰੂਰ ਸਾਰੇ ਯੋਗਦਾਨ ਪਾਓ, ਕਿਉਂਕਿ ਕਈ ਮਸਲੇ ਇਹੋ ਜਿਹੇ ਹੁੰਦੇ ਹਨ ਜਿਨ੍ਹਾਂ ਦੇ ਵਿੱਚ ਸਾਥ ਦਾ ਬਹੁਤ ਜ਼ਿਆਦਾ ਜ਼ਰੂਰਤ ਪੈ ਜਾਂਦੀ ਹੈ। ਜਿਵੇਂ ਮੈਂ ਮੇਨ ਮੁੱਦੇ 'ਤੇ ਆਵਾਂ, ਮੈਂ ਜ਼ਿਆਦਾ ਸਮਾਂ ਨਹੀਂ ਲੈਣਾ। ਕੱਲ੍ਹ ਜੋ ਮਲੋਟ ਵਿਖੇ ਪ੍ਰਧਾਨ ਮੰਤਰੀ Narinder Modi ਜੀ ਦੀ ਰੈਲੀ ਹੋਈ, ਉਹਦੇ ਵਿੱਚ ਜਿਹੜੀ ਸੁਖਬੀਰ ਬਾਦਲ ਨੇ ਉਹਨਾਂ ਨੂੰ ਦਸਤਾਰ, ਆਪਾਂ ਸਾਰੇ ਕਹਿ ਤੇ ਰਹੇ ਹਾਂ ਸੋਸ਼ਲ ਮੀਡੀਆ ਦੇ ਉੱਪਰ, ਸੁਖਬੀਰ ਬਾਦਲ ਨੇ ਦਸਤਾਰ ਦੀ ਬੇਅਦਬੀ ਕੀਤੀ। ਮੈਂ ਵੈਸੇ ਅਕਾਲ ਤਖਤ ਸਾਹਿਬ ਦੇ jathedar ਨੂੰ ਮੁਖਾਤਬ ਹੋ ਕੇ ਇਹ ਗੱਲ ਕਹਿਣੀ ਚਾਹੁੰਦਾ, ਪਰ ਪਤਾ ਨਹੀਂ ਉਹਨਾਂ ਦੇ ਮਨ ਦੇ ਉੱਤੇ ਵੀ ਕੈਸਾ ਕੋਈ ਬੋਝ ਬਣਿਆ ਹੋਇਆ ਜਾਂ ਕੋਈ ਉਹਨਾਂ ਦੇ ਮਨ ਦੇ ਉੱਤੇ ਭਾਰ ਬਣਿਆ ਹੋਇਆ ਅਕਾਲ ਤਖਤ ਸਾਹਿਬ ਦੇ jathedar ਦੇ, ਕਿ ਭਾਵੇਂ ਉਹਨਾਂ ਨੂੰ ਜਿੰਨੀਆਂ ਮਰਜ਼ੀ ਸਾਰੀ ਕੌਮ ਬੇਨਤੀਆਂ ਕਰੀ ਜਾਵੇ, ਸਾਰੀ ਸਾਡੀ ਸਿੱਖ ਨੌਜਵਾਨੀ ਕਰੀ ਜਾਵੇ, ਚਾਹੇ ਸਾਡੇ ਸਿੱਖ ਭਰਾ ਕਰਨ, ਚਾਹੇ jathedar ਕਰਨ, ਚਾਹੇ ਕੌਮ ਦੇ ਨੁਮਾਇੰਦੇ ਕਰਨ, ਸੁਸਾਇਟੀਆਂ ਕਰਨ, ਸੰਪਰਦਾਵਾਂ ਕਰਨ, ਜਿਵੇਂ ਉਹਨਾਂ ਨੂੰ ਸਾਰੀ ਕੌਮ ਇੱਕ ਪਾਸੇ ਤੇ ਜੋ ਬਾਦਲ ਪਰਿਵਾਰ ਹੈ ਇੱਕ ਪਾਸੇ, ਉਹਨਾਂ ਨੂੰ ਸੁਖਬੀਰ ਬਾਦਲ ਤੇ ਬਾਦਲ ਸਾਹਿਬ ਤੋਂ ਵੱਧ ਕੋਈ ਪੰਥ ਹੀ ਨਹੀਂ ਦਿਸਦਾ। ਉਹਨਾਂ ਨੂੰ ਇੰਝ ਲੱਗਦਾ ਕਿ ਜਿਹੜਾ ਬਾਦਲ ਪਰਿਵਾਰ ਹੈ ਇਹੋ ਹੀ ਪੰਥ ਹੈ, ਬਾਕੀ ਲੋਕਾਂ ਦਾ ਕੀ ਹੈ, ਬੋਲਦੇ ਨੇ, ਬੋਲ ਕੇ ਚੁੱਪ ਕਰ ਜਾਂਦੇ ਆ, ਕਿਸੇ ਦੀ ਆਵਾਜ਼ ਦੀ ਕੋਈ ਅਹਿਮੀਅਤ ਨਹੀਂ ਰਹਿ ਗਈ ਹੈ। ਸੋ ਮੈਂ ਇਹ ਗੱਲ ਬਚਨ ਤੇ ਅਕਾਲ ਤਖਤ ਦੇ jathedar ਨੂੰ ਕਹਿਣੇ ਚਾਹੁੰਦਾ, ਪਰ ਉਹਨਾਂ ਨੇ ਕੰਨਾਂ ਦੇ ਵਿੱਚ ਰੂੰ ਦਿੱਤਾ ਹੋਇਆ। ਸੋ ਇਸ ਕਰਕੇ ਮੈਂ ਆਪਣੇ ਸਿੱਖ ਭਰਾ ਜਿਹੜੇ ਮੇਰੇ ਵੀਰ ਨੇ ਜਾਂ ਸਾਡੀ ਕੌਮ ਆ, ਮੈਂ ਉਹਨਾਂ ਨੂੰ ਜਿੱਥੇ ਵੀ ਦੇਸ਼ ਵਿਦੇਸ਼ 'ਚ ਬੈਠੇ ਹੋਏ ਨੇ ਉਹਨਾਂ ਦੇ ਚਰਨਾਂ 'ਚ ਮੈਂ ਬੇਨਤੀ ਕਰਨੀ ਚਾਹੁੰਦਾ। ਵੇਖੋ, ਸਭ ਤੋਂ ਪਹਿਲੀ ਤਾਂ ਗੱਲ ਇਹ ਆ ਕਿ ਉਹਦੇ ਵਿੱਚ ਮੈਨੂੰ ਨਹੀਂ ਲੱਗਦਾ ਕੋਈ Narinder Modi ਦਾ ਦੋਸ਼ ਹੋਵੇ। ਉਹਦਾ ਕਾਰਨ ਇਹ ਆ ਕਿਉਂਕਿ ਉਹ ਇੱਕ ਪਤਿਤ ਇਨਸਾਨ ਆ, ਬਿਲਕੁਲ ਸਿੱਖੀ ਤੋਂ ਦੂਰ ਆ, ਪਤਿਤ ਘੋਨ ਮੋਨ ਆਦਮੀ, ਕਲੀਨ ਸ਼ੋ ਕਲੀਨ ਸ਼ੇਵ ਆਦਮੀ ਆ। ਅਤੇ ਸਭ ਤੋਂ ਜਿਹੜਾ ਵੱਡਾ ਦੋਸ਼ੀ ਆ ਉਹ ਸੁਖਬੀਰ ਬਾਦਲ ਆ। ਇਹ ਟੋਪੀ ਨੁਮਾ ਉਹ ਪਟਕਾ ਜਿਹਾ ਬਣਾ ਕੇ ਲੈ ਕੇ ਗਏ ਨੇ ਅਤੇ ਉਹਦੇ ਸਿਰ ਦੇ ਉੱਤੇ ਇਹਨਾਂ ਨੇ ਰੱਖਿਆ, ਅਤੇ ਉਸੇ ਵੇਲੇ ਸਾਰੇ ਦੇਖ ਰਹੇ ਸੀ ਕਿ ਪ੍ਰਧਾਨ ਮੰਤਰੀ Narinder Modi ਜੀ ਨੇ ਉਹ ਜਿਹੜਾ ਸੀ ਲਾਹ ਕੇ ਉਸੇ ਵੇਲੇ ਉਹ ਦੂਸਰੇ ਬੰਦੇ ਦੇ ਹੱਥ ਦੇ ਵਿੱਚ ਫੜਾ ਦਿੱਤਾ। ਹੁਣ ਕਿਉਂਕਿ ਉਹ ਪਤਿਤ ਆਦਮੀ ਆ, ਉਹਨੂੰ ਤਾਂ ਦਸਤਾਰ ਦੀ ਕੋਈ ਅਹਿਮੀਅਤ ਪਤਾ ਹੀ ਨਹੀਂ ਵੀ ਦਸਤਾਰ ਕੀ ਹੁੰਦੀ ਆ, ਦਸਤਾਰ ਦੀ ਕੀ ਇਹਦੀ ਵੈਲਿਊ ਆ, ਜਾਂ ਸਾਡੇ ਸਮਾਜ ਦੇ ਵਿੱਚ ਸਿੱਖ ਧਰਮ ਦੇ ਵਿੱਚ ਦਸਤਾਰ ਕਿਹਨੂੰ ਕਹਿੰਦੇ ਆ।
ਸੋ ਮੈਂ ਤੇ ਇੰਝ ਸੋਚਦਾ, ਜਦੋਂ ਤੁਸੀਂ ਅਕਾਲੀਆਂ ਦੇ ਨੁਮਾਇੰਦੇ ਹੋਵੋ, ਅਕਾਲੀ ਦਲ ਦੇ ਪ੍ਰਧਾਨ ਹੋਵੋ, ਅਕਾਲੀ ਸ਼ਬਦ ਅਕਾਲ ਪੁਰਖ ਤੋਂ ਜੁੜਿਆ ਹੋਵੇ, ਤੁਸੀਂ ਪੂਰੀ ਸਿੱਖ ਕਮਿਊਨਿਟੀ ਦੀ ਨੁਮਾਇੰਦਗੀ ਦਾ ਤੁਸੀਂ ਆਪਣੇ ਸਿਰ 'ਤੇ ਸਿਹਰਾ ਬਣਾਉਂਦੇ ਹੋ ਕਿ ਅਸੀਂ ਪੂਰੇ ਸਿੱਖ ਪੰਥ ਦੀ ਅਗਵਾਈ ਕਰਦੇ ਹਾਂ, ਅਸੀਂ ਖਾਲਸੇ ਪੰਥ ਦੀ ਅਗਵਾਈ ਕਰਦੇ ਹਾਂ। ਔਰ ਕਿੰਨੀ ਸ਼ਰਮਨਾਕ ਗੱਲ ਆ ਕਿ ਤੁਹਾਨੂੰ ਦਸਤਾਰ ਦੀ ਅਹਿਮੀਅਤ ਨਹੀਂ ਪਤਾ, ਕਿਉਂਕਿ ਇਹ ਕੋਈ ਨਵੀਂ ਗੱਲ ਨਹੀਂ ਹੋਈ, ਹਰੇਕ ਵਾਰੀ ਕਰਦੇ ਆ। ਇੰਝ ਆਪਾਂ ਕਹਿ ਲਈਏ ਕਿ ਇਹਦਾ ਜਿਹੜਾ ਵਿਰੋਧ ਆ, ਆਪਣਾ ਜਿਹੜਾ ਰੋਸ ਆ, ਉਹ ਸਾਡੇ ਵੀਰ ਕਿਤੇ ਨਾ ਕਿਤੇ ਅਵੇਸਲੇ ਆ, ਸੋਸ਼ਲ ਮੀਡੀਆ ਦੇ ਉੱਤੇ ਜ਼ਾਹਰ ਨਹੀਂ ਕਰਦੇ। ਕੋਈ ਮੇਰੇ ਵਰਗਾ ਆਦਮੀ ਉੱਠ ਕੇ ਬੋਲਣ ਲੱਗ ਪਵੇ, ਉਹਨੂੰ ਮੰਦੀ ਸ਼ਬਦਾਵਲੀ ਜਾਂ ਗਾਲਾਂ ਦੇਣੀਆਂ ਸ਼ੁਰੂ ਕਰ ਦਿੰਦੇ ਆ, ਹੋਰ ਹੋਰ ਉਸ ਸ਼ਬਦਾਵਲੀ ਵਰਤਦੇ। ਪਰ ਜਦੋਂ ਇਹੋ ਜਿਹੇ ਜਿਹੜੇ ਵੱਡੇ ਮਗਰਮੱਛ ਆ, ਜਦੋਂ ਉਹ ਕੋਈ ਭਾਰੀ ਜਿਹੜੀ ਜੇ ਇਹੋ ਜਿਹੀ ਗਲਤੀ ਕਰਦੇ ਆ ਜਿਹਦੇ ਨਾਲ ਪੂਰੀ ਕਮਿਊਨਿਟੀ ਦਾ, ਪੂਰੀ ਕੌਮ ਦਾ, ਪੂਰੇ ਖਾਲਸੇ ਪੰਥ ਦਾ ਸਿਰ ਨੀਵਾਂ ਹੁੰਦਾ, ਉੱਥੇ ਸਾਡੇ ਜਿਹੜੇ ਨੌਜਵਾਨ ਵੀਰ ਆ ਉਹ ਪਤਾ ਨਹੀਂ ਕਿਉਂ ਬੋਲਦੇ ਨਹੀਂ, ਜਾਂ ਉਹਨਾਂ ਨੂੰ ਇਹ ਚੀਜ਼ਾਂ ਸਮਝ ਨਹੀਂ ਆਉਂਦੀਆਂ, ਉਹਨਾਂ ਨੂੰ ਪਤਾ ਨਹੀਂ ਲੱਗਦਾ ਹੈ, ਜਾਂ ਉਹਨਾਂ ਦੇ ਨਜ਼ਦੀਕ 'ਚ ਹੀ ਇਹ ਗੱਲਾਂ ਨਹੀਂ ਲੰਘਦੀਆਂ, ਜਾਂ ਉਹਨਾਂ ਨੂੰ ਲੰਘ ਲੱਗਦਾ ਕਿ ਗੱਲਾਂ ਬਹੁਤ ਹਲਕੀਆਂ ਨੇ। ਪਰ ਇਹ ਬਹੁਤ ਗੱਲਾਂ ਬਹੁਤ ਅਹਿਮੀਅਤ ਰਖਾਉਂਦੀਆਂ। ਹੁਣ ਉਹ ਕਿਵੇਂ ਰਖਾਉਂਦੀਆਂ ਅਹਿਮੀਅਤ? ਵੇਖੋ, ਜਦੋਂ ਤੁਸੀਂ ਇੱਕ ਉਹ ਪ੍ਰਧਾਨ ਮੰਤਰੀ ਆ, ਇਸ ਦੇਸ਼ ਦਾ ਰਾਜਾ ਬਣਿਆ ਹੋਇਆ, ਜਦੋਂ ਉਹਨੂੰ ਸਾਰੀ ਦੁਨੀਆ ਦੇਖਦੀ ਆ, ਉਹਦੀਆਂ ਜਿਹੜੀਆਂ ਰੈਲੀਆਂ ਹੁੰਦੀਆਂ ਨੇ, ਜ਼ਰੂਰੀ ਨਹੀਂ ਕਿ ਪੰਜਾਬ ਦੇ ਵਿੱਚ ਚੱਲਦੀਆਂ, ਸਾਰੇ ਹੀ ਚੱਲਦੀਆਂ, ਉਹਦਾ ਟੈਲੀਕਾਸਟ ਲਾਈਵ ਹਰੇਕ ਥਾਂ ਹੁੰਦਾ। ਉਹ ਪੂਰੀ ਦੁਨੀਆ ਦੇ ਵਿੱਚ ਗੱਲ ਗਈ ਕਿ ਸਿੱਖਾਂ ਦੀ ਪੱਗ ਦੀ ਕਿਆ ਵੈਲਿਊ ਆ। ਇੱਕ ਸਿੱਖ ਉਹਨਾਂ ਦੇ ਸਿਰ ਦੇ ਉੱਤੇ ਪੱਗ ਰੱਖ ਰਿਹਾ, ਇਸ ਗੱਲ ਨੂੰ ਤਾਂ ਕਿਸੇ ਨੇ ਸਮਝਣਾ ਨਹੀਂ ਪਈ ਇਹਨਾਂ ਦੀ ਇੱਕ ਸ਼ੋਸ਼ੇਬਾਜ਼ੀ ਸੀ, ਟੋਪੀ ਸੀ, ਟੋਪੀ ਬਣਾ ਕੇ ਲਿਆਏ, ਪਹਿਲਾਂ ਉਹ ਕਿਸੇ ਦੇ ਸਿਰ 'ਤੇ ਬੰਨੀ ਹੋਵੇਗੀ ਅਤੇ ਚੱਕ ਕੇ ਇਹਦੇ ਸਿਰ 'ਤੇ ਧਰ ਦਿੱਤੀ। ਅਤੇ ਫਿਰ ਸਾਰੀ ਦੁਨੀਆ ਦੇ ਵਿੱਚ ਤੇ ਮੈਸੇਜ ਗਿਆ ਕਿ ਸਿੱਖਾਂ ਨੇ ਜੀ ਉਹਨੂੰ ਪੱਗ ਦਿੱਤੀ ਸੀ, ਉਹਦੇ ਸਿਰ 'ਤੇ ਰੱਖੀ ਸੀ, ਉਹਨੇ ਕੋਈ ਵੈਲਿਊ ਨਹੀਂ ਸਮਝੀ। ਇਹੀ ਕਾਰਨ ਆ ਕਿ ਪੂਰੀ ਦੁਨੀਆ ਦੇ ਵਿੱਚ ਤੁਹਾਡੀ ਸਿੱਖਾਂ ਦੀ ਪੱਗ ਉਤਾਰੀ ਜਾਂਦੀ ਆ। ਜਦੋਂ ਸਾਡੇ ਦੇਸ਼ ਦੇ ਰਾਜੇ ਨੂੰ ਹੀ ਸਾਡੀ ਪੱਗ ਦੀ ਕੋਈ ਕਦਰ ਨਹੀਂ ਆ, ਅਤੇ ਬਾਹਰਲੇ ਲੋਕਾਂ ਨੇ ਸਾਡੀ ਦਸਤਾਰ ਦੀ ਕੀ ਕਦਰ ਕਰਨੀ ਆ। ਆਪਾਂ ਆਏ ਦਿਨ ਤੜਫਦੇ ਹਾਂ ਜੀ, ਇਟਲੀ ਦੇ ਵਿੱਚ ਸਾਡੀਆਂ ਕਿਰਪਾਨਾਂ ਉਤਾਰੀਆਂ ਜਾ ਰਹੀਆਂ, ਇਟਲੀ 'ਚ ਸਾਡੀਆਂ ਪੱਗਾਂ ਉਤਾਰੀਆਂ ਜਾ ਰਹੀਆਂ, ਜਪਾਨ 'ਚ ਸਾਡੀਆਂ ਪੰਗਾਂ ਪੱਗਾਂ ਉਤਾਰੀਆਂ ਜਾ ਰਹੀਆਂ, ਜਦ ਕਿ ਸਾਡੀਆਂ ਇਸ ਦੇਸ਼ ਦੇ ਵਿੱਚ ਵੀ ਦਸਤਾਰਾਂ ਉਤਾਰੀਆਂ ਜਾ ਰਹੀਆਂ। ਤਾਮਿਲਨਾਡੂ ਦੇ ਵਿੱਚ, ਕੇਰਲਾ ਦੇ ਵਿੱਚ, ਆਹ ਅੱਜ ਕੱਲ੍ਹ ਦੀਆਂ ਗੱਲਾਂ ਹੈ ਕਿਆ ਕੁਛ ਹੋ ਰਿਹਾ। ਕਿਉਂਕਿ ਸਾਨੂੰ ਆਪ ਨੂੰ ਹੀ ਅਕਲ ਨਹੀਂ ਹੈ, ਸਾਡਿਆਂ ਲੀਡਰਾਂ ਨੂੰ ਬਿਲਕੁਲ ਨਹੀਂ ਅਕਲ ਹੈ, ਅਤੇ ਜਿਹੜੇ ਸਾਡੇ ਆਪਾਂ ਸਮਾਜ ਦੇ ਵਿੱਚ ਆਪਾਂ ਲੋਕ ਬੈਠੇ ਸਾਨੂੰ ਤਾਂ ਬਿਲਕੁਲ ਹੀ ਨਹੀਂ ਅਕਲ। ਸਾਨੂੰ ਤਾਂ ਇਹ ਨਹੀਂ ਪਤਾ ਅਸੀਂ ਵੋਟ ਕਿਹਨੂੰ ਪਾਣੀ, ਕਿਹਨੂੰ ਨਹੀਂ ਪਾਣੀ। ਸਾਡੇ ਮਾੜੇ ਮਾੜੇ ਛੋਟੇ ਛੋਟੇ ਕੰਮ ਹੁੰਦੇ ਆ, ਅਸੀਂ ਉਹਨਾਂ ਕੰਮਾਂ ਦੇ ਵਿੱਚ ਬੇਬੱਸ ਹੋ ਕੇ, ਸ਼ਰਾਬ ਦੀਆਂ ਬੋਤਲਾਂ ਦੇ ਪਿੱਛੇ ਮਜਬੂਰ ਹੋ ਕੇ ਇਹੋ ਜਿਹੇ ਬੇਵਕੂਫ ਲੋਕਾਂ ਨੂੰ ਐਡ ਐਡੀਆਂ ਵੱਡੀਆਂ ਪਦਵੀਆਂ 'ਤੇ ਲੈ ਕੇ ਜਾਂਦੇ, ਜਿਨ੍ਹਾਂ ਨੂੰ ਇੱਕ ਸਿਰ ਦੀ ਪੱਗ ਦੀ ਅਹਿਮੀਅਤ ਨਹੀਂ ਪਤਾ ਕਿ ਦਸਤਾਰ ਦੀ ਕੀ ਪੰਜਾਬੀਆਂ ਦੀ ਸਰਦਾਰੀ ਆ। ਉਹ ਮੂਰਖੋ, ਤੁਸੀਂ ਇੱਕ ਘੋਨ ਮੋਨ ਪਤਿਤ ਬੰਦੇ ਦੇ ਸਿਰ ਦੇ ਉੱਤੇ ਪੰਜਾਬੀਆਂ ਦੀ ਸਰਦਾਰੀ ਰੱਖਦੇ ਹੋ, ਔਰ ਉਸ ਉਹ ਵੀ ਮੈਂ ਕਹਿੰਦਾ ਇੱਕ ਐਡਾ ਵੱਡਾ ਬੇਵਕੂਫ ਆਦਮੀ ਦੇਸ਼ ਦਾ ਪ੍ਰਧਾਨ ਮੰਤਰੀ ਬਣਿਆ ਹੋਇਆ, ਉਹੀ ਉਹਨੂੰ ਗੱਲ ਕੀਤੀ ਕਿ ਮੈਂ ਚਾਹ ਵੇਚਣ ਵਾਲਾ, ਅਤੇ ਤੂੰ ਸੱਚਮੁੱਚ ਹੀ ਚਾਹ ਵੇਚਣ ਵਾਲਾ, ਤੈਨੂੰ ਵੀ ਸ਼ਰਮ ਨਹੀਂ ਆਈ ਕਿ ਪੰਜਾਬੀਆਂ ਨੇ ਕਿੰਨਾ ਪਿਆਰ ਕੀਤਾ, ਤੈਨੂੰ ਵੋਟਾਂ ਪਾਈਆਂ, ਦੇਸ਼ ਦਾ ਰਾਜਾ ਬਣਾਇਆ, ਅਤੇ ਅੱਜ ਤੈਨੂੰ ਆਪਣੀ ਦਸਤਾਰ ਭੇਟ ਕਰਦੇ ਤੇ ਤੈਨੂੰ ਵੀ ਸ਼ਰਮ ਚਾਹੀਦੀ ਆ। ਉਹਨੂੰ ਦੋ ਚਾਰ ਘੜੀ ਉਸ ਪੱਗ ਨੂੰ ਘੱਟੋ ਘੱਟ ਉੱਥੇ ਤੇ ਬੰਨ੍ਹ ਕੇ ਰੱਖ। ਅਤੇ ਮੈਂ ਇਹ ਇਸ ਵੀਡੀਓ ਰਾਹੀਂ ਮੈਂ ਸਾਰਿਆਂ ਪੰਜਾਬੀਆਂ ਨੂੰ ਮੈਂ ਸੁਨੇਹਾ ਦੇਣਾ ਚਾਹੁੰਦਾ ਕਿ ਵੇਖੋ ਤੁਸੀਂ ਕਿਹਨਾਂ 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 ਨੂੰ ਤੁਸੀਂ ਵੋਟਾਂ ਪਾਉਂਦੇ ਹੋ, ਕਿਹਨਾਂ ਨੂੰ ਲੋਕਾਂ ਨੂੰ ਤੁਸੀਂ ਕਾਮਯਾਬ ਕਰਦੇ ਹੋ, ਬਾਦਲ ਪਰਿਵਾਰ ਨੂੰ ਕਰਦੇ ਹੋ। ਜੇ ਸਾਡੇ ਵਰਗਾ ਆਦਮੀ ਉੱਠ ਕੇ ਬੋਲੇ, ਤੁਸੀਂ ਆਰ ਐਸ ਐਸ ਦੇ ਕਹਿ ਕੇ ਬਹੁਤ ਮਾੜੇ ਤੋਂ ਮਾੜੇ ਸ਼ਬਦ ਕਹਿ ਕੇ ਭੰਡਣਾ ਸ਼ੁਰੂ ਕਰ ਦਿੰਦੇ ਹੋ, ਪਰ ਇਹੋ ਜਿਹੇ ਜਿਹੜੇ ਘਟੀਆ ਲੋਕ ਨੇ ਉਹਨਾਂ ਦੇ ਬਾਰੇ ਤੁਸੀਂ ਕਦੇ ਵੀ ਇੱਕ ਸ਼ਬਦ ਨਹੀਂ ਬੋਲਦੇ। ਸਾਡੇ ਜਿਨ੍ਹਾਂ ਨੂੰ ਮੈਂ ਤਾਂ ਕਹਿੰਦਾ ਨਹੀਂ ਸਾਡੇ jathedar ਆ, ਇਹ ਬਾਦਲ ਪਰਿਵਾਰ ਦੇ jathedar ਹੋਣਗੇ ਜਾਂ ਪਾਰਟੀਆਂ ਵਾਲਿਆਂ ਦੇ ਹੋਣਗੇ, ਅਕਾਲ ਤਖਤ 'ਤੇ ਕਬਜ਼ਾ ਕੀਤਾ ਹੋਇਆ ਇਹਨਾਂ ਨੇ। ਅਤੇ ਮੈਂ ਤਾਂ ਹਮੇਸ਼ਾ ਹੀ ਕਹਿੰਦਾ ਹੁੰਦਾ ਕਿ ਕੌਮ ਨੂੰ, ਜਿਹੜੀ ਸਾਡੀ ਕੌਮ ਆ ਸਮੁੱਚੇ ਰੂਪ 'ਚ, ਜਿਹੜੇ ਸਾਡੇ ਨੌਜਵਾਨ ਆ, ਤੁਹਾਨੂੰ ਜਾਗਣਾ ਚਾਹੀਦਾ। ਤੁਹਾਡੇ ਵਾਸਤੇ ਕੋਈ ਮੁਸ਼ਕਲ ਨਹੀਂ ਆ ਅਕਾਲ ਤਖਤ ਸਾਹਿਬ ਨੂੰ ਆਜ਼ਾਦ ਕਰਾਉਣਾ, ਤੁਸੀਂ ਚੁਟਕੀ ਦਾ ਕੰਮ ਆ ਤੁਹਾਡੇ ਵਾਸਤੇ ਅਕਾਲ ਤਖਤ ਸਾਹਿਬ ਨੂੰ। ਇਹਨਾਂ ਲੋਕਾਂ ਦੇ ਕੋਲੋਂ ਡਰਪੋਕ, ਕਾਇਰ, ਗਿੱਦੜ ਲੋਕ ਕਾਬਜ਼ ਹੋਏ ਨੇ ਇਹਨਾਂ ਤਖਤਾਂ ਦੇ ਉੱਤੇ, ਕਿਉਂਕਿ ਤੁਸੀਂ ਸੁੱਤੇ ਹੋਏ ਹੋ, ਤੁਸੀਂ ਇਹਨਾਂ ਦੀਆਂ ਗੱਲਾਂ 'ਚ ਆ ਜਾਂਦੇ ਹੋ। ਜਿੱਦਣ ਤੁਸੀਂ ਇਹਨਾਂ ਨੂੰ ਡਰਪੋਕਾਂ ਨੂੰ, ਗਿੱਦੜਾਂ ਨੂੰ ਪਛਾਣਨ ਲੱਗ ਪਏ ਕਿ ਇਹ ਸ਼ੇਰਾਂ ਦੇ ਬਾਣਿਆਂ 'ਚ ਘੁੰਮਦੇ ਆ, ਉੱਦਣ ਹੀ ਸਾਰੀ ਗੱਲ ਬਣ ਜਾਣੀ। ਅਤੇ ਦੂਜੀ ਗੱਲ, ਉਹਨਾਂ ਨੇ ਇਹਨਾਂ ਨੇ ਸਾਰੇ ਨੇ ਬਾਦਲ ਪਰਿਵਾਰ ਨੇ Narinder Modi ਦੇ ਹੱਥ ਤ ਤਲਵਾਰ ਦਿੱਤੀ, ਸ੍ਰੀ ਸਾਹਿਬ ਦਿੱਤੀ, ਅਤੇ ਸਾਡੀ ਬਾਣੀ ਕੀ ਕਹਿੰਦੀ ਹੈ ਸ੍ਰੀ ਸਾਹਿਬ ਦੇ ਬਾਰੇ ਦੇ ਵਿੱਚ? ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਇੱਥੋਂ ਤੱਕ ਕਹਿੰਦੇ ਨੇ, ਕਲਗੀਧਰ ਦਸ਼ਮੇਸ਼ ਪਿਤਾ ਜੀ, ਉਹ ਕਹਿੰਦੇ ਨੇ, ਅਸ ਕਿਰਪਾਨ ਖੰਡੋ ਖੜਗ ਤੁਪਕ ਤਬਰ ਅਰ ਤੀਰ, ਸੈਫ ਸਰੋਹੀ ਸਹਿਥੀ ਯਹ ਹਮਾਰਾ ਪੀਰ। ਮਹਾਰਾਜ ਨੇ ਕਲਗੀਧਰ ਪਾਤਸ਼ਾਹ ਨੇ ਕਿਹਾ ਅਸ ਕਿਰਪਾਨ, ਮਹਾਰਾਜ ਕਹਿੰਦੇ ਸਾਡੇ ਪੀਰ ਨੇ, ਯਹ ਹਮਾਰਾ ਪੀਰ, ਇਹ ਸਾਡੇ ਮੁਰਸ਼ਿਦ ਨੇ, ਸ਼ਸਤਰ ਹੀ ਸਾਡੇ ਗੁਰੂ ਨੇ, ਅਸੀਂ ਸ਼ਸਤਰਾਂ ਦੇ ਪੁਜਾਰੀ ਹਾਂ। ਕਦੇ ਵੀ ਤੁਸੀਂ ਅਨੰਦਪੁਰ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ ਜਾਓ, ਜਾ ਕੇ ਮੱਥਾ ਟੇਕੋ, ਤੁਸੀਂ ਵੇਖੋਗੇ ਕਿ ਜਿਹੜਾ ਪਹਿਲਾਂ ਮੋਹਰੇ ਹੈ, ਮੋਹਰੇ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਲਕੀ ਆ, ਪਰ ਉੱਚੇ ਥਾਂ ਗੁਰੂ ਸਾਹਿਬ ਜੀ ਤੋਂ ਵੀ ਉੱਚੇ ਥਾਂ ਅੰਦਰ ਜਿਹੜਾ ਥੜਾ ਬਣਿਆ ਹੋਇਆ, ਜਿਹੜਾ ਬੁੰਗਾ ਬਣਿਆ ਹੋਇਆ, ਉਸ ਬੁੰਗੇ ਦੇ ਉੱਤੇ ਸ਼ਸਤਰਾਂ ਦਾ ਪ੍ਰਕਾਸ਼ ਹੈ। ਇਸੇ ਪ੍ਰਕਾਰ ਨਾਲ ਅਕਾਲ ਤਖਤ ਸਾਹਿਬ ਚਲੇ ਜਾਓ, ਅਕਾਲ ਤਖਤ ਸਾਹਿਬ ਵੀ ਅੰਦਰ ਬੁੰਗਾ ਬਣਿਆ ਹੋਇਆ, ਸੋਨੇ ਦੀ ਪਾਲਕੀ ਦੇ ਵਿੱਚ ਸ਼ਸਤਰਾਂ ਦਾ ਪ੍ਰਕਾਸ਼ ਹੈ। ਇਸੇ ਪ੍ਰਕਾਰ ਨਾਲ ਹਜ਼ੂਰ ਸਾਹਿਬ ਅਬਚਲ ਨਗਰ ਨੰਦੇੜ ਚਲੇ ਜਾਓ, ਉੱਥੇ ਵੀ ਅੰਦਰ ਉੱਚੇ ਥਾਂ ਸ਼ਸਤਰਾਂ ਦਾ ਪ੍ਰਕਾਸ਼ ਹੈ, ਕਿਉਂਕਿ ਸ਼ਸਤਰ ਇੰਨੀ ਅਹਿਮੀਅਤ ਰਖਾਉਂਦੇ ਨੇ ਇੱਕ ਸਿੱਖ ਵਾਸਤੇ। ਤਲਵਾਰ ਹਿੰਦੂ ਵੀ ਚੁੱਕੀ ਫਿਰਦੇ ਨੇ, ਤਲਵਾਰ ਮੁਸਲਮਾਨ ਵੀ, ਈਸਾਈ ਵੀ ਚੁੱਕੀ ਫਿਰਦੇ ਨੇ, ਸਾਰੇ ਧਰਮ ਚੁੱਕੀ ਫਿਰਦੇ ਨੇ ਤਲਵਾਰਾਂ, ਕਿਰਪਾਨਾਂ, ਪਰ ਜਿਹੜੀ ਅਹਿਮੀਅਤ ਇੱਕ ਸਿੱਖ ਵਾਸਤੇ ਆ ਸ੍ਰੀ ਸਾਹਿਬ ਦੀ, ਉਹ ਕਿਸੇ ਵਾਸਤੇ ਨਹੀਂ ਹੈ। ਕਿਉਂਕਿ ਸਾਡੇ ਰਹਿਬਰ ਨੇ, ਸਾਡੇ ਇਸ਼ਟ ਨੇ ਸਾਨੂੰ ਕਲਗੀਧਰ ਦਸ਼ਮੇਸ਼ ਪਿਤਾ ਜੀ ਨੇ ਸਿੱਖਿਆ ਦਿੱਤੀ ਆ ਕਿ ਸਿੱਖ ਵਾਸਤੇ ਸ੍ਰੀ ਸਾਹਿਬ ਤਲਵਾਰ ਉਸ ਦੀ ਗੁਰੂ ਹੈ। ਔਰ ਕਿੰਨੀ ਸ਼ਰਮਨਾਕ ਗੱਲ ਆ, ਤੁਸੀਂ ਮੈਂ ਮੀਡੀਆ ਨੂੰ ਵੀ ਕਹਿਣਾ ਚਾਹੁੰਦਾ ਕਿ ਜੇ ਤੁਸੀਂ ਇਸ ਗੱਲ ਨੂੰ ਚੱਕ ਸਕੋ, ਭਾਵੇਂ ਆਪਣੇ ਤੌਰ 'ਤੇ ਇਹਨੂੰ ਬਣਾ ਕੇ ਦਿਓ, ਪੇਸ਼ ਕਰੋ। ਜੇ ਮੇਰੇ ਫੇਸਬੁੱਕ ਵਾਲੇ, WhatsApp ਵਾਲੇ ਵੀਰ ਇਹਨੂੰ ਪ੍ਰਮੋਟ ਕਰ ਸਕਣ ਤੇ ਬਹੁਤ ਚੰਗੀ ਗੱਲ ਆ। ਵੇਖੋ, ਆਪਾਂ ਤੇ ਅੰਮ੍ਰਿਤਧਾਰੀ ਆ, ਖਾਸ ਕਰਕੇ ਅੰਮ੍ਰਿਤਧਾਰੀ ਵਾਸਤੇ ਵਾਸਤੇ ਤਾਂ ਜ਼ਿਆਦਾ, ਸਾਡੇ ਵਾਸਤੇ ਤੇ ਕਕਾਰ ਹੈ ਸ੍ਰੀ ਸਾਹਿਬ ਸਾਡੇ ਵਾ ਕਿਉਂਕਿ ਆਹ ਵੇਖੋ, ਮੈਂ ਵੀ ਮੈਂ ਵੱਡੀ ਤੇਗ ਹਰ ਵੇਲੇ ਮੈਂ ਪਹਿਨ ਕੇ ਰੱਖਦਾ, ਕਾਤੀ ਪਹਿਨ ਕੇ ਰੱਖਦਾ। ਸਾਡੇ ਵਾਸਤੇ ਤੇ ਗੁਰੂ ਨੇ ਇਹ, ਜੋ ਸਾਡੇ ਸ਼ਸਤਰ ਨੇ, ਸਾਨੂੰ ਮਹਾਰਾਜ ਨੇ ਬਖਸ਼ਿਸ਼ ਕੀਤੇ ਹੋਏ ਨੇ। ਤੇ ਉਹ ਉਸ ਪਤਿਤ ਵਾਸਤੇ ਜੋ Narinder Modi ਪ੍ਰਧਾਨ ਮੰਤਰੀ ਹੈ ਦੇਸ਼ ਦਾ, ਉਹ ਤੇ ਪਤਿਤ ਹੈ, ਰੋਮਾਂ ਦੀ ਬੇਅਦਬੀ ਕਰਦਾ, ਉਹਦੇ ਵਾਸਤੇ ਉਹਦੀ ਕੀ ਅਹਿਮੀਅਤ ਹੈ? ਤੁਸੀਂ ਆਪਣੀ ਜਿਹੜੀ ਸ਼ਕਤੀ ਆ ਉਹਦੇ ਹੱਥ 'ਚ ਕਿੱਦਾਂ ਦੇ ਸਕਦੇ ਆ ਬਈ? ਤੁਸੀਂ ਉਹ ਸ੍ਰੀ ਸਾਹਿਬ ਦੇ ਨਾਲ ਕੜਾਹ ਪ੍ਰਸ਼ਾਦ ਦੀ ਦੇਗ ਨੂੰ ਭੋਗ ਲਵਾਉਂਦੇ ਹੋ। ਉਹ ਸ੍ਰੀ ਸਾਹਿਬ ਦਾ ਜਦੋਂ ਅਸੀਂ ਅਰਦਾਸ ਕਰਦੇ ਹਾਂ, ਵਾਰ ਸ੍ਰੀ ਭਗਉਤੀ ਜੀ ਕੀ, ਪਹਿਲਾਂ ਸਭ ਤੋਂ ਪਹਿਲਾਂ ਉੱਥੇ ਸ੍ਰੀ ਸਾਹਿਬ ਨੂੰ ਧਿਆਉਂਦੇ ਹਾਂ। ਸ੍ਰੀ ਸਾਹਿਬ ਨੂੰ ਕਿਰਪਾਨ, ਕਿਰਪਾ ਆਨ, ਸ਼ਕਤੀ ਦਾ ਪ੍ਰਤੀਕ ਮੰਨਿਆ ਜਾਂਦਾ। ਤੁਸੀਂ ਆਪਣੀ ਸ਼ਕਤੀ, ਜਿਹੜੀ ਤੁਹਾਡੀ ਸਿੱਖਾਂ ਦੀ ਸ਼ਕਤੀ ਆ, ਇੱਕ ਉਹ ਘੋਨ ਮੋਨ ਆਰ ਐਸ ਐਸ ਦਾ ਜੋ ਚਮਚਾ ਆ, ਜੋ ਆਰ ਐਸ ਐਸ ਦਾ ਕੌਲੀ ਝੱਟ ਆ, ਤੁਸੀਂ ਉਹਦੇ ਹੱਥ 'ਚ ਫੜਾਉਂਦੇ ਹੋ। ਜਿਹੜਾ ਅੱਜ ਰਾਜਾ, ਕੱਲ੍ਹ ਨੂੰ ਪਤਾ ਨਹੀਂ ਉਹਦੀ ਕਿਹੜੀ ਦੁਰਦਸ਼ਾ ਹੋਣੀ ਆ। ਉਸ ਮਨੁੱਖ ਦੇ ਤੁਸੀਂ ਹੱਥ 'ਚ ਆਪਣੀ ਸ੍ਰੀ ਸਾਹਿਬ ਫੜਾਉਂਦੇ ਹੋ ਤੇ ਤਾਂ ਹੀ ਤੁਹਾਨੂੰ ਜੁੱਤੀਆਂ ਮਾਰਦੇ ਨੇ ਸਾਰੇ। ਇਹੀ ਕਾਰਨ ਆ ਨਾ, ਜਦੋਂ ਤੁਸੀਂ ਆਪਣੀ ਸ਼ਕਤੀ ਉਹਨਾਂ ਦੇ ਹੱਥ 'ਚ ਦੇ ਦਿੱਤੀ, ਜਦੋਂ ਤੁਸੀਂ ਆਪਣੀ ਸਰਦਾਰੀ ਉਹਨਾਂ ਆਰ ਐਸ ਐਸ ਦੇ ਏਜੰਟਾਂ ਦੇ ਹੱਥ ਦੇ ਵਿੱਚ ਦੇ ਦਿੱਤੀ, ਤਾਂ ਹੀ ਫਿਰ ਪੂਰੀ ਦੁਨੀਆ ਦੇ ਵਿੱਚ, ਇਸ ਦੇਸ਼ ਦੇ ਵਿੱਚ ਸਿੱਖਾਂ ਦੀਆਂ ਪੱਗਾਂ ਲਹਿੰਦੀਆਂ ਆ, ਤਾਂ ਹੀ ਸਿੱਖਾਂ ਦੇ ਕੁੱਟ ਵੱਜਦੀ। ਯੂਪੀ ਦੇਖ ਲਓ, ਰਾਜਸਥਾਨ ਨੂੰ ਚੇਤੇ ਰੱਖਿਓ, ਇੰਦੌਰ ਐਮਪੀ ਨੂੰ ਚੇਤੇ ਰੱਖੋ, ਭੁੱਲ ਨਾ ਜਾਇਆ ਕਰੋ। ਇਹ ਵੀ ਚੇਤੇ ਰੱਖੋ ਕਿ ਜਦੋਂ ਬਾਦਲਾਂ ਦਾ ਰਾਜ ਆਇਆ ਸੀ, ਜਦੋਂ ਪਹਿਲੀ ਵਾਰੀ ਬਾਦਲਾਂ ਨੇ ਪੰਜ ਸਾਲ ਰਾਜ ਕੀਤਾ ਸੀ, ਨੂਰ ਮਹਿਲ ਕੀ ਹੋਇਆ ਸੀ? ਭਾਈ ਕਮਲ ਕਮਲਜੀਤ ਸਿੰਘ ਦੇ ਗੋਲੀਆਂ ਮਾਰੀਆਂ ਸੀ ਗੁਰਦਾਸਪੁਰ, ਜਸਪਾਲ ਸਿੰਘ ਦਾ ਚੇਤਾ ਰੱਖਿਆ ਕਰੋ ਨਾ। ਕੀ ਕੁਛ ਇਹਨਾਂ ਨੇ ਜਿਹੜਾ ਬਾਦਲ, ਮੈਂ ਸੋਚਦਾ ਕਿ ਬਾਦਲ ਪਰਿਵਾਰਾਂ ਨਾਲੋਂ ਕਾਂਗਰਸ ਦਾ ਰਾਜ ਕਿਤੇ ਚੰਗਾ। ਮੈਂ ਕੋਈ ਇਹ ਨਹੀਂ ਕਹਿੰਦਾ ਕਿ ਮੈਂ ਕੋਈ ਕਾਂਗਰਸ ਦੀ ਤਾਰੀਫ ਕਰਨੀ ਚਾਹੁੰਦਾ ਜਾਂ ਕੀ ਕਰਨਾ ਚਾਹੁੰਦਾ। ਆਹ ਵੇਖ ਲਓ, ਦੋ ਸਾਲ ਹੋ ਚੱਲੇ ਕਾਂਗਰਸ ਨੂੰ, ਬੜੇ ਸੁਖੀ ਲੰਘ ਰਹੇ ਆ, ਹਜੇ ਤੱਕ ਕਿਸੇ ਸਿੱਖ ਦੇ ਗੋਲੀ ਨਹੀਂ ਵੱਜੀ। ਅੱਜ ਵੀ ਉੱਥੇ ਹੀ ਬਰਗਾੜੀ 'ਚੋਂ ਮੋਰਚਾ ਲਾ ਕੇ ਬੈਠੇ, ਹਜੇ ਤੱਕ ਤਾਂ ਗੋਲੀ ਚੱਲੀ ਨਹੀਂ। ਜੇ ਕਦੇ ਬਾਦਲਾਂ ਦਾ ਰਾਜ ਹੁੰਦਾ, ਹੁਣ ਨੂੰ ਸਾਰੇ ਛਾਣਨੀ ਕਰ ਦਿੱਤੇ ਹੋਣੇ ਸੀ। ਇਸ ਕਰਕੇ ਮੈਂ ਆਪਣੇ ਸਿੱਖ ਭਰਾਵਾਂ ਨੂੰ, ਜਿਹੜੇ ਸੰਜੀਦਾ, ਜਿਹੜੇ ਆਪਣੀਆਂ ਕੰਮ ਕੰਮਾਂ ਤੋਂ, ਛੋਟੇ ਛੋਟੇ ਸਵਾਰਥਾਂ ਤੋਂ ਉੱਚੇ ਉੱਠ ਸਕਦੇ ਜਿਨ੍ਹਾਂ ਦੇ, ਮੈਂ ਉਹਨਾਂ ਨੂੰ ਇਹ ਕਹੂੰਗਾ ਕਿ ਇਸ ਪਰਿਵਾਰ ਦਾ ਬਿਲਕੁਲ ਬਾਈਕਾਟ ਕਰੋ, ਬਿਲਕੁਲ ਨਾ ਇਸ ਪਰਿਵਾਰ ਨੂੰ ਮੂੰਹ ਲਾਓ, ਇਹਨਾਂ ਦੀਆਂ ਰੈਲੀਆਂ ਦੇ ਵਿੱਚ ਜਾਣਾ ਬੰਦ ਕਰ ਦਿਓ। ਵੇਖੋ ਉਹ ਕਿਵੇਂ ਲੰਗਰ ਦੀ ਬੇਅਦਬੀ ਹੋਈ, ਕਿੰਨੀ ਦੁੱਖ ਦੀ ਗੱਲ ਆ। ਲੰਗਰ ਦੀ ਦੇਖੋ ਕਿਵੇਂ ਬੇਅਦਬੀ ਹੋਈ, ਸ਼ਰਮ ਆਉਣੀ ਚਾਹੀਦੀ ਉਹਨਾਂ ਕਾਰ ਸੇਵਾ ਵਾਲੇ ਬਾਬਿਆਂ ਨੂੰ। ਮੈਂ ਉਦੋਂ ਦਰਬਾਰ ਸਾਹਿਬ ਦੇ ਗੁੰਬਦਾਂ ਦੇ ਉੱਤੇ ਵੀ ਇਹੀ ਮੈਂ ਬੋਲਿਆ ਸੀ, ਤੁਸੀਂ ਕਿਸੇ ਗਰੀਬ ਨੂੰ ਰੋਟੀ ਨਹੀਂ ਦੇ ਸਕਦੇ, ਪਾਣੀ ਦਾ ਘੁੱਟ ਨਹੀਂ ਪਿਆ ਸਕਦੇ, ਤੁਸੀਂ ਇਹਨਾਂ ਲੁੱਚਿਆਂ ਦੀਆਂ ਰੈਲੀਆਂ ਦੇ ਵਿੱਚ ਲੰਗਰ ਭੇਜਦੇ ਹੋ। ਤੇ ਮੈਂ ਸੋਚਦਾ ਕਿ ਸਾਡੇ ਨੌਜਵਾਨ ਤੇ ਪੁੱਛਦੇ ਹੀ ਨਹੀਂ।
ਕਿੱਥੇ ਗਰਕ ਹੋ ਗਈ ਸਾਡੀ ਨੌਜਵਾਨੀ, ਸਿੱਖ ਨੌਜਵਾਨੀ? ਤੁਸੀਂ ਜਿਹੜੇ ਸਾਡੇ ਸਿੱਖ ਨੌਜਵਾਨ, ਉਹ ਸਾਡੀ ਹੀ ਫੇਸਬੁੱਕ 'ਤੇ ਆਲੋਚਨਾ ਕਰੀ ਜਾਂਦੇ ਆ। ਫੇਸਬੁੱਕ ਤੋਂ ਬਾਹਰ ਨਿਕਲ ਕੇ ਉਹ ਸਾਡੇ ਨਾਲ ਤੁਰਨ ਨੂੰ ਤਿਆਰ, ਤੁਰਨ ਤੱਕ ਨੂੰ ਤਿਆਰ ਨਹੀਂ। ਕਦੇ ਨਹੀਂ ਇਹ ਕਹਿੰਦੇ ਬਾਬਾ ਜੀ ਸਾਡੇ ਨੰਬਰ ਨੋਟ ਕਰ ਲਓ, ਜਦੋਂ ਤੁਸੀਂ ਉੱਠ ਕੇ ਜਾਣਾ ਹੋਵੇ ਸਾਨੂੰ ਟੈਲੀਫੋਨ ਕਰੋ, ਅਸੀਂ ਤੁਹਾਡੇ ਨਾਲ ਵਹੀਰਾਂ ਘੱਤ ਕੇ ਚੱਲੀਏ। ਕਿ ਤੁਸੀਂ ਜਿੱਥੇ ਵੀ ਮੋਰਚਾ ਲਾਣਾ ਧਰਮ ਦੀ ਖਾਤਰ ਲਾਣਾ ਆ, ਧਰਮ ਨੂੰ ਉੱਚਾ ਚੁੱਕਣ ਦੀ ਖਾਤਰ ਲਾਣਾ, ਇਹਨਾਂ ਦੁਸ਼ਟਾਂ ਦੇ ਖਿਲਾਫ ਲਾਣਾ, ਕਿਤੇ ਕੁਰੀਤੀ ਠਾਣੀ ਆ ਤਾਂ ਪਰ ਡਾਂਗ ਵਾਹ ਇਹਨਾਂ ਦੇ ਸੌ ਦੁਆਲੇ ਸਵਾਰ ਕੇ। ਕਦੇ ਵੀ ਕੋਈ ਨਹੀਂ, ਮਤਲਬ ਸਾਡੇ ਨੌਜਵਾਨਾਂ ਨੂੰ ਇੱਥੋਂ ਵਿਹਲ ਨਹੀਂ ਲੱਗਦੀ, ਆਲੋਚਨਾ ਜ਼ਰੂਰ ਕਰਦੇ ਆ। ਸੋ ਇਸ ਕਰਕੇ ਜੇ ਮੈਂ ਬੇਨਤੀ ਕਰਨੀ ਚਾਹੁੰਦਾ, ਜਿਹੜੇ ਮੇਰੇ ਵੀਰਾਂ ਨੂੰ ਇਹ ਗੱਲ ਸਮਝ ਆ ਸਕਦੀ ਹੋਵੇ, ਬਹੁਤ ਦੁੱਖ ਦੀ ਗੱਲ ਆ। ਅਗਰ ਜੇ ਤੁਸੀਂ ਵੀਰੋ ਅੱਜ ਜਾਗਰੂਕ ਹੋਵੋ ਨਾ, ਜੇ ਤੁਸੀਂ ਅੱਜ ਜਾਗੋ, ਅੱਜ ਇਸ ਗੱਲ ਨੂੰ ਚੁੱਕ ਲਓ, ਹਰ ਆਪਣੇ ਭਰਾ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੋ, ਤਾਂ ਮੈਂ ਸਕਦਾ ਸਮਝਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹ ਜਿਹੜੀ ਕੁਰੀਤੀ ਆ, ਇਹ ਘਟਨਾ ਘਟਣੀ ਬੰਦ ਹੋ ਜਾਏਗੀ। ਇਹਨਾਂ ਨੂੰ ਅਕਲ ਆ ਜਾਏਗੀ ਬਾਦਲ ਪਰਿਵਾਰ ਨੂੰ ਕਿ ਸਾਡੇ ਨੌਜਵਾਨ ਨਾਰਾਜ਼ ਹੁੰਦੇ ਆ, ਅਤੇ ਮੈਨੂੰ ਨਹੀਂ ਲੱਗਦਾ ਮੁੜ ਕੇ ਘਟਨਾ ਘਟੇਗੀ। ਕਿਉਂਕਿ ਜੋ ਅਕਾਲ ਤਖਤ ਦਾ jathedar, ਮੈਂ ਸੋਚਦਾ ਕਿ ਮੈਂ ਵੈਸੇ ਨਹੀਂ ਮੈਂ ਕਦੇ ਕਿਸੇ ਨੂੰ ਵੀ ਕਹਿੰਦਾ, ਮੈਂ ਨਿੱਜੀ ਤੌਰ 'ਤੇ, ਜਾਤੀ ਤੌਰ 'ਤੇ ਮੈਂ ਸਾਰਿਆਂ ਦਾ ਸਤਿਕਾਰ ਕਰਦਾ, ਹਰ ਇੱਕ ਇਨਸਾਨ ਦਾ ਸਤਿਕਾਰ ਕਰਦਾ। ਇੱਕ ਸਾਲ ਮੈਨੂੰ ਵੀ ਹੋ ਚੱਲਾ ਬੋਲਦੇ ਨੂੰ, ਸੋਸ਼ਲ ਮੀਡੀਆ 'ਚ ਐਕਟਿਵ ਹੋਏ ਨੂੰ। ਮੈਂ ਵੈਸੇ ਵੀ ਟੀ ਵੀ 'ਚ ਵੀ ਦੇਖਦਾ ਹੋਰ ਸੰਪਰਦਾਵਾਂ ਦੇ, ਮਹਾ ਢੀਠ ਆਦਮੀ ਆ। ਮੈਂ ਆਪਣੀ ਜ਼ਿੰਦਗੀ 'ਚ ਮੈਂ ਤੱਤ ਕੱਢਿਆ ਇਸ ਚੀਜ਼ ਦਾ। ਮੈਂ ਕੋਈ ਉਹਦੀ ਬਦਖੋਹੀ ਨਹੀਂ ਕਰਨੀ ਚਾਹੁੰਦਾ, ਮੈਂ ਉਹਨੂੰ ਕੋਈ ਮਾੜਾ ਨਹੀਂ ਕਹਿਣਾ ਚਾਹੁੰਦਾ, ਪਰ ਮੇਰੇ ਜਾਤੀ ਤੌਰ 'ਤੇ ਮੈਂ ਸਮਝਦਾ ਮਹਾ ਢੀਠ ਆਦਮੀ ਆ, ਜਿਸ ਮਨੁੱਖ ਦੀ ਜ਼ਮੀਰ ਮਰ ਚੁੱਕੀ ਆ, ਬਿਲਕੁਲ ਚਮਚਾ ਆਦਮੀ ਆ, ਉਹ ਉਹਨਾਂ ਨੇ ਅਕਾਲ ਤਖਤ ਦਾ jathedar ਲਾਇਆ। ਨਹੀਂ ਤਾਂ ਹੁਣ ਉਹਨੂੰ ਸੱਦ ਕੇ ਪੁੱਛਣਾ ਚਾਹੀਦਾ ਸੀ, ਤੂੰ ਕੌਣ ਹੁੰਦਾ ਓਏ ਇੱਕ ਪਤਿਤ ਨੂੰ, ਸਿੱਖਾਂ ਦੀ ਜੋ ਸਾਡੀ ਸ਼ਕਤੀ ਦੇ ਰੂਪ ਦੇ ਵਿੱਚ ਆ, ਜੋ ਸਾਡੇ ਪੰਜਾਂ ਕਕਾਰਾਂ ਦੇ ਵਿੱਚੋਂ ਪਹਿਲਾ ਕਕਾਰ ਆ ਸ੍ਰੀ ਸਾਹਿਬ, ਜਿਹਦੀ ਅਸੀਂ ਅਰਦਾਸ ਬੇਨਤੀ ਕਰਦੇ ਹਾਂ, ਜਿੰਨਾ ਅਸੀਂ ਭੋਗ ਲਵਾਉਂਦੇ ਹਾਂ, ਜੋ ਸਾਡੀ ਕਕਾਰ ਨੇ, ਤੂੰ ਸਾਡੇ ਕਕਾਰਾਂ ਨੂੰ ਚੱਕ ਕੇ ਦੇਣ ਵਾਲਾ ਕੌਣ ਹੁੰਦਾ? ਸੋ ਇਹੋ ਜਿਹੀਆਂ ਬਹੁਤ ਸਾਰੀਆਂ ਗੱਲਾਂ ਨੇ। ਜੇ ਤੁਸੀਂ ਉਸ Narinder Modi ਦਾ ਸਤਿਕਾਰ ਕਰਨਾ ਚਾਹੁੰਦੇ ਸੀ ਤਾਂ ਉਹਦੇ ਗਲ ਦੇ ਵਿੱਚ ਕੋਈ ਸਰੋਪਾ ਪਾ ਦਿੰਦੇ। ਸਰੋਪੇ ਦੀ ਮਰਿਆਦਾ ਤੇ ਹੈ ਗੁਰੂ ਘਰ ਦੇ ਵਿੱਚ, ਤੁਸੀਂ ਸਰੋਪਾ ਪਾ ਦੇ। ਅਤੇ ਮੈਂ ਇਹ ਤੁਹਾਨੂੰ ਸਾਰਿਆਂ ਵੀਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਬਚੋ ਇਹਨਾਂ ਤੋਂ, ਚਵਲਾਂ ਤੋਂ। ਇਹਨਾਂ ਨੂੰ ਵੋਟਾਂ ਵਾਟਾਂ ਪਾ ਕੇ ਰਾਜ ਰਾਜੇ ਨਾ ਬਣਾਓ, ਇਹਨਾਂ ਨੇ ਤੁਹਾਡਾ ਬੇੜਾ ਗਰਕ ਕਰ ਦੇਣਾ। ਕੌਮ ਦਾ ਤੇ ਕਰਕੇ ਕਰੇ ਰਹੇ ਨੇ, ਕੌਮ ਦਾ ਤੇ ਬੇੜਾ ਇਹ ਗਰਕ ਕਰ ਹੀ ਰਹੇ ਨੇ, ਜਵਾਨੀ ਦਾ ਵੀ ਇਹਨਾਂ ਨੇ ਕਰ ਦੇਣਾ, ਪੰਥ ਦਾ ਵੀ ਕਰ ਦੇਣਾ, ਸਾਰੇ ਪਾਸਿਓਂ ਪੰਜਾਬ ਨੂੰ ਡੈੱਡ ਕਰਦੇ ਆ। ਇਹਨਾਂ ਦੀਆਂ ਰੈਲੀਆਂ 'ਚ ਜਾਣਾ ਬਿਲਕੁਲ ਬੰਦ ਕਰੋ, ਕਿਉਂਕਿ ਇਹ ਤੁਹਾਨੂੰ ਥੱਲੇ ਲਾਉਂਦੇ ਆ, ਸਾਡਾ ਸਿਰ ਨੀਵਾਂ ਕਰਦੇ। ਦੇਖੋ ਪੰਜਾਬ ਦੀ ਸਰਦਾਰੀ ਰੋਲ ਦਿੱਤੀ ਇਹਨਾਂ ਨੇ, ਜਿਵੇਂ ਉੱਥੇ ਲੰਗਰ ਦੇ ਪ੍ਰਸ਼ਾਦੇ ਰੁਲਦੇ ਸੀ, ਇਵੇਂ ਇਹਨਾਂ ਨੇ ਪੰਜਾਬ ਦੀ ਸਰਦਾਰੀ ਰੋਲ ਦਿੱਤੀ। ਸੋ ਇਤਨੀ ਇੱਕ ਬੇਨਤੀ ਆ, ਕੱਲ੍ਹ ਜਾਂ ਪਰਸੋਂ ਤੱਕ ਇੱਕ ਦੋ ਮੈਂ ਤੁਹਾਡੇ ਨਾਲ ਹੋਰ ਵਿਚਾਰਾਂ ਸਾਂਝੀਆਂ ਕਰਨੀਆਂ, ਸੋ ਉਹਨਾਂ ਦੇ ਸੰਬੰਧ ਦੇ ਵਿੱਚ ਫਿਰ ਆਪ ਜੀ ਦੇ ਚਰਨ ਪਰਸਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।